Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਇੱਕ ਦੁਨੀਆ ਦੇ ਉੱਤੇ ਬਹੁਤ ਵੱਡਾ ਕੱਲ੍ਹ ਦਾ ਅਸਰ ਪਿਆ। ਇੱਕ ਜਿਹੜਾ Window ਆ, Window ਕੰਪਿਊਟਰ ਕੰਪਿਊਟਰ ਦੇ ਵਿੱਚ Window ਹੁੰਦੀ ਆ। ਮਾਈਕਰੋਸਾਫਟ ਜਿਹੜੇ ਤਿੰਨ ਕੁ ਕਿਸਮ ਦੇ ਆਪਰੇਟਿੰਗ ਸਿਸਟਮ ਦੁਨੀਆ ਦੇ ਵਿੱਚ ਚੱਲਦੇ ਆ, ਉਹਨਾਂ ਦੇ ਵਿੱਚੋਂ ਇੱਕ Window ਆ ਤੇ Window ਦੇ ਵਿੱਚ ਇੱਕ ਜਿਹੜੀ ਉਹਦੀ ਸਿਕਿਉਰਿਟੀ ਨੂੰ ਲੈ ਕੇ ਇੱਕ ਅਪਡੇਟ ਕੀਤਾ ਗਿਆ ਸੀ। ਕੰਪਿਊਟਰ ਦੇ ਵਿੱਚ ਆਮ ਤੌਰ ਤੇ ਵਾਇਰਸ ਆ ਜਾਂਦੇ ਆ, ਉਸ ਵਾਇਰਸ ਨੂੰ ਹਟਾਉਣ ਦੇ ਲਈ ਜਿਹੜੇ ਐਂਟੀ ਵਾਇਰਸ ਹੁੰਦੇ ਆ, ਉਹ ਪ੍ਰੋਟੈਕਸ਼ਨ ਵਾਲੀ, ਸਾਈਬਰ ਸਿਕਿਉਰਿਟੀ ਵਾਲੀ ਇੱਕ ਕੰਪਨੀ ਦੇ ਅਪਡੇਟ ਕਾਰਨ Window ਦੇ ਵਿੱਚ ਜਿਹੜਾ ਨੁਕਸ ਪਿਆ, ਉਹਨੇ ਪੂਰੀ ਦੁਨੀਆ ਦੇ ਵਿੱਚ ਹਲਚਲ ਮਚਾ ਦਿੱਤੀ ਹੈ। ਮਾਈਕਰੋਸਾਫਟ ਨੇ ਕਿਹਾ ਸਾਡਾ ਕਸੂਰ ਕੋਈ ਨਹੀਂ ਇਹਦੇ ਵਿੱਚ, ਮਤਲਬ ਜਿੰਨੀ ਟੈਕਨੋਲੋਜੀ, ਗਲੋਬਲ ਟੈਕਨੋਲੋਜੀ ਹਿੱਲ ਸਕਦੀ ਸੀ, ਉਹ ਇਹਦੇ ਨਾਲ ਹਿੱਲੀ ਆ ਔਰ ਇਹ ਆਪਣੇ ਆਪ ਦੇ ਵਿੱਚ ਬਹੁਤ ਘੱਟ ਵਾਰੀ ਇੱਦਾਂ ਹੁੰਦਾ ਜਿਸ ਤਰੀਕੇ ਨਾਲ ਇਹ ਹੋਇਆ। ਔਰ ਦੁਨੀਆ ਦੇ ਇੱਕ ਹਿੱਸੇ ਤੋਂ ਲੈ ਕੇ ਦੂਜੇ ਹਿੱਸੇ ਤੱਕ ਜਿਹੜੀ ਕਰਾਊਡ ਸਟ੍ਰਾਈਕ ਕੰਪਨੀ ਆ, ਇਹ ਸਾਈਬਰ ਸਿਕਿਉਰਿਟੀ ਫਰਮ ਆ ਕਰਾਊਡ ਸਟ੍ਰਾਈਕ, ਉਹਨਾਂ ਨੇ ਇਹ ਕਿਹਾ ਕਿ ਉਹਨਾਂ ਨੂੰ ਇਹ ਲੱਗਦਾ ਹੈ ਕਿ ਇਸ਼ੂ ਜਿਹੜਾ ਇਸ ਆਊਟੇਜ ਦੇ ਵਿੱਚ ਹੈਗਾ ਉਹ ਸਿਕਿਉਰਿਟੀ ਇਨਸੀਡੈਂਟ ਆ, ਸਾਈਬਰ ਅਟੈਕ ਨਹੀਂ ਆ, ਮਤਲਬ ਕੋਈ ਐਸ ਕਿਸਮ ਦੀ ਗੱਲਬਾਤ ਨਹੀਂ ਆ। ਸੋ ਕੋਈ ਸਿਕਿਉਰਿਟੀ ਇਨਸੀਡੈਂਟ ਜਾਂ ਸਾਈਬਰ ਅਟੈਕ ਨਹੀਂ ਆ, ਸਗੋਂ ਉਹਦੇ ਵਿੱਚ ਇੱਕ ਅਪਡੇਟ ਸੀਗੀ। ਇਸ਼ੂ ਦੇ ਨਾਲ ਹੋਇਆ ਕੀ ਆ, ਮਾਈਕਰੋਸਾਫਟ ਤਿੰਨ ਸੌ ਪੈਂਹਠ ਐਪਸ ਜਿੰਨੀਆਂ ਸੀਗੀਆਂ ਉਹਦੇ ਉੱਤੇ ਇਹਦਾ ਅਸਰ ਪਿਆ। ਹੁਣ ਸਾਰੀ ਦੁਨੀਆ ਕੰਪਿਊਟਰ ਦੇ ਸਿਰ ਤੇ ਚੱਲਦੀ ਹੈ ਤੇ ਕੰਪਿਊਟਰ ਦੇ ਵਿੱਚੋਂ ਬਹੁਤਾ Window ਬੇਸ ਜਿਹੜਾ ਸਿਸਟਮ ਆ ਉਹ ਚੱਲਦਾ ਆ। ਸੋ ਕਈ ਥਾਵਾਂ ਦੇ ਉੱਤੇ ਲੋਕਾਂ ਨੇ ਆਪਣੇ ਬੋਰਡਿੰਗ ਪਾਸ ਏਅਰਪੋਰਟਾਂ ਦੇ ਉੱਤੇ ਦਿਖਾਏ ਆ, ਜਿੱਥੇ ਹੱਥ ਨਾਲ ਭਰੇ ਆ, ਹੈਂਡ ਰਿਟਨ ਬੋਰਡਿੰਗ ਪਾਸ ਲੋਕਾਂ ਨੂੰ ਦੇਣੇ ਪਏ। ਫਲਾਈਟਾਂ ਦੇ ਜਿਹੜੇ ਡਿਟੇਲ ਸੀਗੀ ਉਹ ਬੋਰਡ ਦੇ ਉੱਤੇ ਮਾਰਕਰ ਦੇ ਨਾਲ ਲਿਖ ਕੇ ਲਾਉਣੀ ਪਈ ਵੀ ਆਹ ਫਲਾਈਟ ਆ। ਅੱਵਲ ਤੇ ਬਹੁਤੀਆਂ ਫਲਾਈਟਾਂ, ਇੱਕੀ ਸੌ ਦੇ ਕਰੀਬ ਫਲਾਈਟਾਂ ਦੇ ਉੱਤੇ ਸਾਰੀਆਂ ਕੈਂਸਲ ਕਰ ਦਿੱਤੀਆਂ ਗਈਆਂ। ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ, ਦੁਨੀਆ ਦੇ ਹਰ ਮੁਲਕ ਦੇ ਵਿੱਚ ਇਸ ਚੀਜ਼ ਦਾ ਅਸਰ ਪਿਆ। ਜਿਹੜੀ ਵੈਬਸਾਈਟ ਡਾਊਨ ਡਾਇਰੈਕਟਰ ਆ, ਉਹਨਾਂ ਨੇ ਦੱਸਿਆ ਕਿ ਜਿਹੜੇ ਇਸ ਇੰਟਰਨੈਟ ਆਊਟੇਜ ਨੂੰ ਉਹ ਨੋਟ ਕਰ ਰਹੇ ਆ ਕਿ Visa, A D T security, Amazon, airline ਜਿਹੜੇ ਚ ਅਮਰੀਕਨ ਏਅਰਲਾਈਨ, ਡੈਲਟਾ ਏਅਰਲਾਈਨ, ਇਹ ਸਾਰੀਆਂ ਦੇ ਉੱਤੇ ਪ੍ਰਭਾਵ ਪਿਆ। ਉਹ ਦੂਜਾ ਸਿਰਾ ਆਸਟ੍ਰੇਲੀਆ, ਆਸਟ੍ਰੇਲੀਆ ਦੇ ਵਿੱਚ ਕੁਝ ਨਿਊਜ਼ ਆਊਟਲੈਟ ਆ, ਉਹਨਾਂ ਨੇ ਦੱਸਿਆ ਕਿ ਏਅਰਲਾਈਨ, ਟੈਲੀਕਮਿਊਨੀਕੇਸ਼ਨ, ਬੈਂਕਾਂ, ਮੀਡੀਆ ਬ੍ਰੌਡਕਾਸਟਰ ਇਹ ਸਾਰੇ ਡਿਸਟਰਬਡ ਹੋਏ ਨੇ। ਕੰਪਿਊਟਰ ਸਿਸਟਮ ਜਿਹੜੀ ਏਅਰਲਾਈਨ ਯੂਕੇ ਦੇ ਵਿੱਚ, ਯੂਰਪ ਦੇ ਵਿੱਚ, ਇੰਡੀਆ ਦੇ ਵਿੱਚ, ਇਹਨਾਂ ਸਾਰਿਆਂ ਨੂੰ ਪ੍ਰੋਬਲਮਸ ਆਈਆਂ। ਕੁਛ ਜਿਹੜੀਆਂ ਨਿਊਜ਼ੀਲੈਂਡ ਦੀਆਂ ਸੀਗੀਆਂ ਬੈਂਕਾਂ, ਉਹਨਾਂ ਦੇ ਉੱਤੇ ਉਹ ਆਫਲਾਈਨ ਹੋ ਗਈਆਂ। ਮਾਈਕਰੋਸਾਫਟ ਤਿੰਨ ਸੌ ਪੈਂਹਠ ਨੇ ਐਕਸ ਦੇ ਉੱਤੇ, ਟਵਿੱਟਰ ਦੇ ਉੱਤੇ ਪੋਸਟ ਕੀਤਾ ਆ ਕਿ ਉਹ ਇਹਦੇ ਉੱਤੇ ਕੰਮ ਕਰ ਰਹੇ ਔਰ ਕਾਫੀ ਹੱਦ ਤੱਕ ਇਹਨੂੰ ਉਹਨਾਂ ਨੇ ਰੀਸਟੋਰ ਕਰ ਲਿਆ। ਕੰਪਨੀ ਨੇ ਹਜੇ ਤੱਕ ਇਸ ਗੱਲ ਦੇ ਉੱਤੇ ਰਿਸਪੌਂਡ ਨਹੀਂ ਸੀ ਕੀਤਾ ਕਿ ਹੋਇਆ ਕੀ ਆ ਜਾਂ ਕੀਤਾ ਕੀ ਆ। ਜਿਹੜੀ ਕਰਾਊਡ ਸਟ੍ਰਾਈਕ ਦੇ ਸੀਈਓ ਨੇ ਜਾਰਜ ਕੋਟਸ, ਉਹਨਾਂ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਦੇ ਉੱਤੇ ਪੋਸਟ ਕਰਕੇ ਕਿਹਾ ਕਿ ਜਿਹੜੀ ਕੰਪਨੀ ਹੈ ਇਹਨੇ ਬਹੁਤ ਜ਼ੋਰ ਲਾ ਕੇ ਇਹਨੂੰ ਠੀਕ ਕਰ ਲਿਆ ਤੇ ਉਹਨਾਂ ਨੇ ਇਸ ਗੱਲ ਦੇ ਲਈ ਮਾਫੀ ਵੀ ਮੰਗੀ ਆ ਕਿ ਉਹਨਾਂ ਦੇ ਕਰਕੇ ਜੋ ਕੁਝ ਇਸ ਥਾਂ ਦੇ ਉੱਤੇ ਹੋਇਆ, ਜਿਹੜਾ ਇਹ ਘਟਨਾ ਵਾਪਰੀ ਹੈ। ਇਹਦੇ ਲਈ ਉਹਨਾਂ ਨੇ ਮਾਫੀ ਵੀ ਮੰਗੀ ਹੈ। ਨਿਊਜ਼ੀਲੈਂਡ ਦੇ ਜਿਹੜੇ ਐਕਟਿੰਗ ਪ੍ਰਾਈਮ ਮਿਨਿਸਟਰ ਨੇ, ਉਹਨਾਂ ਨੇ ਵੀ ਐਕਸ ਦੇ ਉੱਤੇ ਦੱਸਿਆ ਕਿ ਅਸੀਂ ਜਿਹੜਾ ਮਤਲਬ ਇਹਨੂੰ ਜਿਹੜੀ ਪੀਸਫੁਲ ਤਰੀਕੇ ਦੇ ਨਾਲ ਜਾ ਰਹੇ ਹਾਂ ਤੇ ਚੀਜ਼ਾਂ ਸਾਡੇ ਕੰਟਰੋਲ ਦੇ ਵਿੱਚ ਆ ਰਹੀਆਂ। ਇਜ਼ਰਾਈਲ ਦੇ ਸਾਈਬਰ ਜਿਹੜੇ ਡਾਇਰੈਕਟੋਰੇਟ ਨੇ, ਉਹਨਾਂ ਨੇ ਵੀ ਦੱਸਿਆ ਕਿ ਉਹਨਾਂ ਦੇ ਉੱਤੇ ਵੀ ਇਸ ਗਲੋਬਲ ਆਊਟੇਜ ਦਾ ਬਹੁਤ ਵੱਡਾ ਅਸਰ ਪਿਆ। ਗੱਲ ਕੀ, ਦੁਨੀਆ ਦਾ ਕੋਈ ਮੁਲਕ ਨਹੀਂ ਜਿਹੜਾ ਇਹਦੇ ਨਾਲ ਪ੍ਰਭਾਵਿਤ ਨਾ ਹੋਇਆ ਹੋਵੇ। ਵੱਡੀਆਂ ਡਿਸਟਰਪਸ਼ਨ ਏਅਰਲਾਈਨਸ ਤੇ ਏਅਰਪੋਰਟ ਦੇ ਉੱਤੇ ਹੋਈਆਂ। ਅਮਰੀਕਾ ਦੇ ਵਿੱਚ ਜਿਹੜੀ ਫੈਡਰਲ ਐਵੀਏਸ਼ਨ ਏਜੰਸੀ ਆ, ਉਹਨੇ ਦੱਸਿਆ ਕਿ ਜਿਹੜੀ ਏਅਰਲਾਈਨਸ ਯੂਨਾਈਟਿਡ, ਅਮਰੀਕਨ, ਡੈਲਟਾ, ਦੂਜੀਆਂ ਨੇ, ਇਹ ਸਾਰੀਆਂ ਨੂੰ ਗਰਾਊਂਡ ਕਰ ਲਿਆ ਗਿਆ ਸੀ ਬਈ ਕੁਝ ਵੀ ਇਹਦਾ ਨਹੀਂ ਹੋ ਸਕਦਾ ਤੇ ਨਾ ਕੋਈ ਉੱਡ ਸਕਦੀ। ਅੱਜ ਸਵੇਰ ਤੋਂ, ਫਰਾਈਡੇ ਤੜਕੇ ਤੋਂ ਲੈ ਕੇ ਇਹ ਖਬਰਾਂ ਲਗਾਤਾਰ ਉਸੇ ਤਰੀਕੇ ਨਾਲ ਆ ਰਹੀਆਂ। ਏਅਰਲਾਈਨ, ਰੇਲਵੇ, ਟੈਲੀਵਿਜ਼ਨ ਜਿਹੜੀਆਂ ਇਹ ਸਾਰੇ ਨੇ, ਇਹ ਇਹਦੇ ਵਿੱਚ ਸ਼ਾਮਲ ਦੱਸੇ ਗਏ ਆ। ਸੋ ਇਹ ਕੋਈ ਸਾਈਬਰ ਅਟੈਕ ਨਹੀਂ, ਇਹ ਕੋਈ ਸਿਕਿਉਰਿਟੀ ਦਾ ਇਨਸੀਡੈਂਟ ਨਹੀਂ ਆ। ਦਰਅਸਲ ਇੱਕ ਅਪਡੇਟ ਦੇ ਲਈ ਇੱਕ ਜਿਹੜੀ ਸਾਈਬਰ ਸਿਕਿਉਰਿਟੀ ਫਰਮ ਆ, ਉਹਨੇ ਅਪਡੇਟ ਕਰਨ ਦੇ ਲਈ ਸਿਸਟਮ ਦੇ ਵਿੱਚ ਕੁਝ ਕੀਤਾ ਤੇ ਉਹਦੇ ਵਿੱਚ ਜਿਹੜੀ ਸਮੱਸਿਆ ਆ ਉਹ ਆ ਗਈ ਆ, ਜਿਹਦੇ ਕਰਕੇ ਲਗਭਗ ਦੁਨੀਆ ਦੇ ਹਰ ਮੁਲਕ ਦੇ ਵਿੱਚ ਲੋਕ ਪ੍ਰਭਾਵਿਤ ਹੋਏ ਆ, ਕਿਉਂਕਿ ਸਾਰੇ ਦਾ ਸਾਰਾ ਕੁਝ ਇਸ ਵੇਲੇ ਕੰਪਿਊਟਰ ਦੇ ਉੱਤੇ ਆ ਤੇ ਜੇ ਕੰਪਿਊਟਰ ਦੇ ਵਿੱਚ ਕੋਈ ਸਮੱਸਿਆ ਆ ਗਈ ਤਾਂ ਫਿਰ ਹੱਲ ਇਹਦਾ ਕੋਈ ਜਿਹੜਾ ਨਜ਼ਰ ਨਹੀਂ ਆ ਰਿਹਾ। ਅਗਲੀ ਗੱਲਬਾਤ ਕੈਨੇਡਾ ਚਾਈਲਡ ਬੈਨੀਫਿਟ ਪ੍ਰੋਗਰਾਮ ਬਾਰੇ ਆ। ਜਿਹੜੀ ਐਸ ਹੁਣ ਕੈਨੇਡਾ ਜਿਹੜੀ ਪੇਮੈਂਟ ਲੋਕਾਂ ਨੂੰ ਆਉਣੀ ਆ ਕੈਨੇਡਾ ਚਾਈਲਡ ਬੈਨੀਫਿਟ ਪ੍ਰੋਗਰਾਮ ਦੇ ਵਿੱਚ, ਇਹ ਇਹ ਜਿਹੜੀ ਹੁਣ ਜ਼ਿਆਦਾ ਤੁਸੀਂ ਐਕਸਪੈਕਟ ਕਰ ਸਕਦੇ ਹੋ ਕਿ ਤੁਹਾਨੂੰ ਜਿੰਨਾ ਚੈੱਕ ਪਹਿਲਾਂ ਆਉਂਦਾ, ਜਿਹਨਾਂ ਦੇ ਘਰਾਂ ਦੇ ਵਿੱਚ ਬੱਚੇ ਆ ਉਹਨਾਂ ਨੂੰ ਇਹ ਕੈਨੇਡਾ ਚਾਈਲਡ ਬੈਨੀਫਿਟ ਪ੍ਰੋਗਰਾਮ ਦੇ ਤਹਿਤ ਪੈਸੇ ਆਉਂਦੇ ਹੁੰਦੇ ਮਹੀਨੇ ਦੇ ਵੀਹ ਤਰੀਕ ਨੂੰ, ਤੇ ਉਹ ਇਸ ਵਾਰੀ ਕਹਿੰਦੇ ਆ ਕਿ ਵੱਧ ਕੇ ਆਉਣਗੇ। ਫੈਮਲੀਜ਼ ਜਿਨ੍ਹਾਂ ਨੂੰ ਸੱਤ ਹਜ਼ਾਰ ਚਾਰ ਸੌ ਸੈਂਤੀ ਡਾਲਰ ਹਰ ਇੱਕ ਬੱਚੇ ਦੇ ਮਿਲਦੇ ਆ ਜੇਕਰ ਉਹਦੀ ਉਮਰ ਛੇ ਸਾਲ ਤੋਂ ਜਿਨ੍ਹਾਂ ਦੀ ਘੱਟ ਆ, ਤੇ ਛੇ ਹਜ਼ਾਰ ਦੋ ਸੌ ਪਝੱਤਰ ਡਾਲਰ ਤੱਕ ਮਿਲਦੇ ਆ ਜੇਕਰ ਉਹਨਾਂ ਦੀ ਉਮਰ ਛੇ ਸਾਲ ਤੋਂ ਲੈ ਕੇ ਸਤਾਰਾਂ ਸਾਲ ਦੇ ਵਿੱਚ ਆ। ਹੁਣ ਜਿਹੜੇ ਪਰਿਵਾਰ ਆ ਉਹ ਐਕਸਪੈਕਟ ਕਰ ਸਕਦੇ ਆ ਕਿ ਜਿਹੜੀਆਂ ਮੰਥਲੀ ਪੇਮੈਂਟਸ ਨੇ ਉਹਨਾਂ ਨੂੰ ਛੇ ਸੌ ਅਠਤਾਲੀ ਡਾਲਰ ਬੱਚੇ ਦੇ ਲਈ ਜਿਹੜੇ ਛੇ ਸਾਲ ਤੋਂ ਥੱਲੇ ਆ ਉਹਨਾਂ ਦੇ ਲਈ, ਤੇ ਟੋਟਲ ਸਤੱਤਰ ਹਜ਼ਾਰ ਸਤਾਸੀ ਡਾਲਰ ਸਾਲ ਦੇ ਆਉਣਗੇ। ਮਤਲਬ ਜਿੱਥੇ ਪਹਿਲਾਂ ਚੁਹੱਤਰ ਹਜ਼ਾਰ ਚੁਹੱਤਰ ਸੌ ਸੱਤ ਹਜ਼ਾਰ ਚਾਰ ਸੌ ਸੈਂਤੀ ਯਾਨੀ ਕਿ ਚੁਹੱਤਰ ਸੌ ਸੈਂਤੀ ਡਾਲਰ ਆਉਂਦੇ ਸੀ, ਉਸ ਥਾਂ ਦੇ ਉੱਤੇ ਉਹਨਾਂ ਨੂੰ ਇਹ ਜਿਹੜੇ ਇਹ ਪੈਸੇ ਆ ਰਹੇ ਆ ਉਹ ਸਾਲ ਦੇ ਸੱਤ ਹਜ਼ਾਰ ਸੱਤ ਸੌ ਸਤਾਸੀ ਯਾਨੀ ਕਿ ਸਤੱਤਰ ਸੌ ਸਤਾਸੀ ਸਾਲ ਦੇ ਪੈਸੇ ਜਿਹੜੇ ਆਉਣਗੇ। ਬੱਚੇ ਜਿਨ੍ਹਾਂ ਦੇ ਬੱਚੇ ਛੇ ਸਾਲ ਤੋਂ ਸਤਾਰਾਂ ਸਾਲ ਦੇ ਵਿੱਚ ਵਿੱਚ ਉਹਨਾਂ ਨੂੰ ਪੰਜ ਸੌ ਸੰਤਾਲੀ ਡਾਲਰ ਪ੍ਰਤੀ ਮਹੀਨੇ ਦੇ ਹਿਸਾਬ ਨਾਲ ਟੋਟਲ ਅਮਾਉਂਟ ਜਿਹੜੀ ਹੈ ਪੈਂਹਠ ਸੌ ਸੱਤਰ ਹੋ ਜਾਂਦੀ ਹੈ। ਸੋ ਜਿਹੜੇ ਛੇ ਸਾਲ ਤੋਂ ਉੱਪਰ ਵਾਲੇ ਆ, ਇਹਨਾਂ ਨੂੰ ਪੈਂਹਠ ਸੌ ਸੱਤਰ ਡਾਲਰ ਮਿਲਣਗੇ। ਪਹਿਲਾਂ ਇਹਨਾਂ ਨੂੰ ਬਾਹਠ ਸੌ ਪਝੱਤਰ ਡਾਲਰ ਮਿਲਦੇ ਸੀ। ਜਿਹੜੇ ਮਾਪੇ ਕਸਟਡੀ ਸ਼ੇਅਰ ਕਰਦੇ ਆ, ਕਈ ਵਾਰੀ ਉਹਨਾਂ ਦੇ ਵਿੱਚ ਕੋਈ ਰੌਲਾ ਰੱਪਾ ਹੁੰਦਾ ਜਾਂ ਦੋਵਾਂ ਦੇ ਕੋਲ ਬੱਚਾ ਹੁੰਦਾ ਆ, ਉਹਦੇ ਵਿੱਚ ਆ ਜਿਹੜਾ ਚਾਈਲਡ ਸਪੈਂਡ ਕਰਦਾ ਚਾਲੀ ਟੂ ਸੱਠ ਪਰਸੈਂਟ ਜਿਹੜਾ ਟਾਈਮ ਆ ਹਰ ਇੱਕ ਪਰਸਨ ਦੇ ਘਰ ਦੇ ਵਿੱਚ, ਤੇ ਜਿਹੜਾ ਕੈਨੇਡਾ ਰੈਵਨਿਊ ਏਜੰਸੀ ਆ ਉਹ ਹਰ ਇੱਕ ਕੇਅਰ ਗਿਵਰ ਨੂੰ ਕੇਅਰ ਗਿਵਰ ਨੂੰ ਪੰਜ ਸੌ ਜਿਹੜੀ, ਮਾਫੀ ਚਾਹੁੰਦੇ, ਪੰਜਾਹ ਪਰਸੈਂਟ ਜਿਹੜੇ ਉਹਦੇ ਹੈਗੇ ਆ ਪੇਮੈਂਟ ਉਹ ਦੇਵੇਗੀ। ਬੈਨੀਫਿਟ ਪ੍ਰੋਗਰਾਮ ਆਮ ਤੌਰ ਦੇ ਉੱਤੇ ਇਹਦੇ ਲਈ ਹੁੰਦਾ। ਸੋ ਇਹ ਦੋ ਹਜ਼ਾਰ ਸੋਲਾਂ ਦੇ ਵਿੱਚ ਜਿਹੜਾ ਇੰਟਰੋਡਿਊਸ ਕੀਤਾ ਗਿਆ ਸੀ ਕੈਨੇਡੀਅਨ ਸਿਟੀਜ਼ਨਸ ਦੇ ਲਈ, ਪਰਮਾਨੈਂਟ ਰੈਜ਼ੀਡੈਂਸ ਦੇ ਲਈ ਜਾਂ ਰਿਫਿਊਜੀਜ਼ ਦੇ ਲਈ, ਜਿਹੜੇ ਆਮ ਤੌਰ ਦੇ ਉੱਤੇ ਬੱਚੇ ਦੀ ਟੇਕ ਕੇਅਰ ਕਰਦੇ ਆ ਅਠਾਰਾਂ ਸਾਲ ਤੋਂ ਘੱਟ। ਜਿਹੜੀ ਪਰਿਵਾਰ ਜਿਹੜੇ ਇਹਨਾਂ ਨੂੰ ਪੈਸਾ ਮਿਲਦਾ ਹੈ, ਨਾਨ ਟੈਕਸੇਬਲ ਮੰਥਲੀ ਪੇਮੈਂਟ ਇਹ ਹੁੰਦੀ ਆ। ਇਹਨਾਂ ਦੀ ਨੈਟ ਇਨਕਮ ਜਿਹੜੀ ਡਿਪੈਂਡ ਕਰਦਾ ਉਹਨਾਂ ਦੀ ਨੈਟ ਇਨਕਮ ਕਿੰਨੀ ਆ ਪਿਛਲੇ ਸਾਲ ਦੇ ਵਿੱਚ ਤੇ ਕਿੰਨੇ ਬੱਚੇ ਉਹਨਾਂ ਦੇ ਕੋਲ ਹੈਗੇ ਆ, ਉਸ ਹਿਸਾਬ ਦੇ ਨਾਲ ਪੈਸੇ ਆਉਂਦੇ ਆ। ਸੋ ਹੁਣ ਜਿਹੜੇ ਨੇ ਪੈਸੇ ਇਹ ਵੱਧ ਮਿਲਣਗੇ ਜਿਹੜੀ ਪਰਿਵਾਰ ਦੀ ਆਮਦਨ ਹੈਗੀ ਆ, ਜੇ ਮਤਲਬ ਜਿੱਥੇ ਤੱਕ ਜਿੱਦਾਂ ਛੱਤੀ ਹਜ਼ਾਰ ਆ, ਉਹਦੇ ਤੋਂ ਥੱਲੇ ਵਾਲਿਆਂ ਨੂੰ ਜ਼ਿਆਦਾ, ਡਿਪੈਂਡ ਕਰਦਾ ਕਿ ਕਿੰਨੇ ਐਲੀਜੀਬਲ ਬੱਚੇ ਨੇ ਉਸ ਘਰ ਦੇ ਵਿੱਚ। ਜਿਹੜੇ ਇਹ ਆਨਲਾਈਨ ਚਾਈਲਡ ਬੈਨੀਫਿਟ, ਜਿਹੜਾ child and family benefit calculator, ਉਹ ਵੀ ਤੁਸੀਂ ਯੂਜ਼ ਕਰ ਸਕਦੇ ਹੋ, ਜਿੱਥੇ ਤੁਹਾਨੂੰ ਪਤਾ ਲੱਗ ਸਕਦਾ ਕਿ ਕਿੰਨੇ ਪੈਸੇ ਤੁਹਾਨੂੰ ਪਹਿਲਾਂ ਆਉਂਦੇ ਆ ਤੇ ਕਿੰਨੇ ਇਸ ਵਾਰੀ ਆਉਣੇ ਆ। ਸੋ ਲਗਾਤਾਰ ਇਹ ਆਉਂਦੇ ਰਹਿਣ ਤੁਹਾਨੂੰ ਕੈਨੇਡਾ ਚਾਈਲਡ ਬੈਨੀਫਿਟ। ਹਰ ਸਾਲ ਜਿਹੜੇ ਪਰਿਵਾਰ ਆ ਉਹਨਾਂ ਨੂੰ ਟੈਕਸ ਰਿਟਰਨ ਫਾਈਲ ਕਰਨੀ ਪੈਂਦੀ ਆ ਟਾਈਮ ਦੇ ਉੱਤੇ। ਈਵਨ ਕੋਈ ਇਨਕਮ ਨਾ ਹੋਵੇ ਫਿਰ ਵੀ ਟੈਕਸ ਉਹਨਾਂ ਨੂੰ ਫਾਈਲ ਕਰਨੀ ਪੈਂਦੀ। ਹੁਣ ਅਗਲੀ ਜਿਹੜੀ ਹੈਗੀ ਆ ਉਹ ਵੀਹ ਅਗਸਤ ਨੂੰ ਆ, ਤੇ ਵੀਹ ਅਗਸਤ ਨੂੰ ਤੁਹਾਨੂੰ ਮਤਲਬ ਅੱਜ, ਕਿਉਂਕਿ ਅੱਜ ਦੇ ਦਿਨ ਅੱਜ ਜਿਹੜੀ ਪੇਮੈਂਟ ਆਉਣੀ ਹੈ ਇਹ ਤੁਹਾਨੂੰ ਵੱਧ ਕੇ ਆਊਗੀ ਜਿਨ੍ਹਾਂ ਦੇ ਘਰ ਦੇ ਵਿੱਚ ਐਲੀਜੀਬਲ ਬੱਚੇ ਹਨ। ਅਗਲੀ ਗੱਲ ਇੱਕ ਐਮਰਜੈਂਸੀ ਕਾਲਸ ਬਾਰੇ। ਨੌਂ ਇੱਕ ਇੱਕ ਕਾਲਸ ਆਉਂਦੀਆਂ, ਆਪਾਂ ਕਰਦੇ ਹਾਂ ਜਦੋਂ ਵੀ ਕਿਸੇ ਵਿਅਕਤੀ ਨੂੰ ਕੋਈ ਲੋੜ ਹੁੰਦੀ ਆ, ਉਹ ਐਮਰਜੈਂਸੀ ਕਾਲ ਕਰਦਾ। ਜਿਹੜੀਆਂ ਇਹ ਨੰਬਰ ਵਨ ਦੇਸ਼ ਹੁੰਦੇ ਆ ਜਾਂ ਜਿਹੜੇ ਡਿਵੈਲਪਡ ਕੰਟਰੀਜ਼ ਨੇ, ਉਹਨਾਂ ਦੀ ਇਹ ਖਾਸ ਗੱਲ ਹੁੰਦੀ ਹੈ, ਇਹਨਾਂ ਦੇ ਕੋਲੇ ਨੌਂ ਇੱਕ ਇੱਕ ਦੀ ਫੈਸਿਲਿਟੀ ਹੁੰਦੀ ਹੈ ਕਿ ਤੁਸੀਂ ਇਸ ਨੰਬਰ ਦੇ ਉੱਤੇ ਫੋਨ ਕਰਕੇ ਕੋਈ ਵੀ ਆਪਣੀ ਸਮੱਸਿਆ ਦਾ ਹੱਲ ਕਰ ਸਕਦੇ ਆ। ਪਿਛਲੇ ਸਾਲ ਜਿਹੜੀਆਂ ਆਰ ਸੀ ਐਮ ਪੀ ਨੂੰ ਕਾਲਸ ਆਈਆਂ, ਖਾਸ ਕਰ ਸਰੀ ਦਾ ਆਪਾਂ ਜੇਕਰ ਜ਼ਿਕਰ ਕਰੀਏ, ਉਹਨਾਂ ਨੇ ਕੱਲ੍ਹ ਕੁਛ ਅੰਕੜੇ ਉਹਦੇ ਸਾਹਮਣੇ ਕੀਤੇ ਆ ਕੱਲ੍ਹ ਵੀਰਵਾਰ ਨੂੰ ਲੋਕਾਂ ਦੇ ਨਾਲ, ਤੇ ਕਿਹਾ ਉਹਨਾਂ ਨੂੰ ਇਹ ਆ ਵੀ ਜਿੱਥੇ ਲੋੜ ਆ ਉੱਥੇ ਕਾਲ ਕਰੋ, ਬੇਲੋੜੀ ਕਾਲ ਨਾ ਕਰੋ। ਆਰ ਸੀ ਐਮ ਪੀ ਨੂੰ ਇੱਕ ਸਾ ਪਿਛਲੇ ਸਾਲ ਦੇ ਵਿੱਚ ਇੱਕ ਲੱਖ ਤਿੰਨ ਹਜ਼ਾਰ ਛੇ ਸੌ ਸਤਾਈ ਨੌਂ ਇੱਕ ਇੱਕ ਕਾਲਸ ਆਈਆਂ ਵੀਹ ਸੌ ਤੇਈ ਦੇ ਵਿੱਚ, ਇੱਕ ਲੱਖ ਤਿੰਨ ਹਜ਼ਾਰ ਛੇ ਸੌ ਤੇਈ। ਇਹਨਾਂ ਦੇ ਵਿੱਚੋਂ ਇੱਕ ਲੱਖ ਤਿੰਨ ਹਜ਼ਾਰ ਛੇ ਸੌ ਤੇਈਆਂ ਦੇ ਵਿੱਚੋਂ ਬਹੱਤਰ ਹਜ਼ਾਰ ਤਿੰਨ ਸੌ ਤਰਤਾਲੀ ਜਿਹੜੀਆਂ ਸੀਗੀਆਂ ਉਹ ਕਾਲਾਂ ਦੂਜੀਆਂ ਸੀਗੀਆਂ, ਮਤਲਬ ਉਹਦੀ ਲੋੜ ਨਹੀਂ ਸੀ। ਸੋ ਲਗਭਗ ਸੱਤਰ ਪਰਸੈਂਟ। ਹੁਣ ਇਹ ਜਿਹੜੀ ਹੈ ਛੱਬੀ ਪਰਸੈਂਟ ਵੱਧ ਗਈਆਂ ਪਿਛਲੇ ਸਾਲ ਦੇ ਮੁਕਾਬਲੇ। ਹਰ ਇੱਕ ਸਾਲ ਜਿਹੜੀਆਂ ਕਾਲਸ ਨੇ, ਇਹਨਾਂ ਦੀ ਅਟੈਂਸ਼ਨ ਹੁੰਦੀ ਹੈ, ਰਿਸੋਰਸਸ ਲੱਗਦੇ ਨੇ ਇਹਨਾਂ ਦੇ ਉੱਤੇ, ਤੇ ਇਹਦੇ ਬਾਰੇ ਜਿਹੜੀ ਗੱਲਬਾਤ ਉਹ ਲੋਕਾਂ ਨੂੰ ਦੱਸੀ ਜਾਂਦੀ। ਜਿਹੜੀਆਂ ਡਰੋਪਡ ਕਾਲ, ਮਤਲਬ ਇਹਦਾ ਕਾਲ ਦਾ ਮਤਲਬ ਇਹ ਆ ਕਿ ਜਿਹਨਾਂ ਦੀ ਲੋੜ ਨਹੀਂ ਸੀ ਕਰਨ ਦੀ, ਉਹ ਹੋ ਗਈਆਂ, ਤੇ ਉਹ ਸੱਤਰ ਪਰਸੈਂਟ ਦੇ ਨੇੜੇ ਤੇੜੇ ਜਦੋਂ ਚਲੇ ਜਾਣ ਤੇ ਸਮੱਸਿਆ ਵੱਡੀ ਹੋ ਜਾਂਦੀ ਹੈ। ਮਤਲਬ ਅਸਲ ਦੇ ਵਿੱਚ ਤੁਸੀਂ ਡਰੋਪਡ ਕਾਲਸ ਮਤਲਬ ਕੋਈ ਜਿਹੜਾ ਫੋਨ ਨਹੀਂ ਚੱਕਦਾ। ਐਕਚੁਅਲੀ ਇਹਨਾਂ ਨੂੰ ਫੋਨ ਉੱਥੇ ਪਿੰਗ ਕਰਨਾ ਪੈਂਦਾ ਆ ਲੋਕੇਸ਼ਨ ਕਰਨ ਦੇ ਲਈ ਤੇ ਆਫੀਸਰ ਨੂੰ ਉੱਥੇ ਭੇਜਣ ਦੇ ਲਈ, ਤੇ ਰਿਸੋਰਸਸ ਉੱਥੇ ਲਾਉਣੇ ਪੈਂਦੇ ਆ। ਜਿਹੜਾ ਮੈਸੇਜ ਦਿੱਤਾ ਜਾ ਰਿਹਾ ਕਿ ਕੋਈ ਵੀ ਵਿਅਕਤੀ ਜਿਹੜਾ ਨੌਂ ਇੱਕ ਇੱਕ ਗਲਤੀ ਦੇ ਨਾਲ ਕਾਲ ਕਰ ਦਿੰਦਾ ਆ, ਭਾਵੇਂ ਉਹਦਾ ਪਾਕਟ ਡਾਇਲ ਹੋਵੇ ਜਾਂ ਕਿਸੇ ਬੱਚੇ ਨੇ ਡਾਇਲ ਕਰ ਦਿੱਤਾ ਜਾਂ ਨੌਂ ਇੱਕ ਇੱਕ ਕਾਲ ਕਰ ਦਿੱਤੀ, ਇਹ ਗੱਲ ਯਕੀਨੀ ਬਣਾਓ ਕਿ ਲਾਈਨ ਦੇ ਉੱਤੇ ਰਹੋ, ਉਹਨੂੰ ਕੱਟੋ ਨਾ। ਜਿਹੜਾ ਵੀ ਉੱਥੇ ਡਿਸਪੈਚਰ ਆ, ਉਹਦੇ ਨਾਲ ਗੱਲਬਾਤ ਕਰੋ, ਉਹਨੂੰ ਦੱਸੋ ਵੀ ਇਹ ਐਮਰਜੈਂਸੀ ਨਹੀਂ ਆ ਤੇ ਇਸ ਤਰੀਕੇ ਦੇ ਨਾਲ ਇਹਨਾਂ ਨੇ ਕਾਲ ਕਰ ਦਿੱਤੀ ਆ। ਉਹਨੂੰ ਇਹ ਛੱਡ ਕੇ ਨਾ ਜਾਓ ਵੀ ਬਸ ਆਈ ਜਾਵੇ ਫੋਨ ਤੇ ਚੱਕਣਾ ਨਹੀਂ ਜਾਂ ਲਾਈਨ ਕੱਟ ਦੇਣੀ। ਇਸੇ ਵੇਲੇ ਉਹਨਾਂ ਨੇ ਇਹ ਵੀ ਦੱਸਿਆ ਕਿ ਡਿਟੈਚਮੈਂਟ ਦੇ ਵਿੱਚ ਜਿਹੜੇ ਬਾਕੀ ਲੋਕ ਨੇ, ਉਹ ਮਤਲਬ ਇਹ ਵੀ ਦੇਖਣ ਕਿ ਕਾਲ ਕਰਨ ਦੀ ਜ਼ਰੂਰਤ ਵੀ ਸੀਗੀ ਜਾਂ ਨਹੀਂ। ਐਮਰਜੈਂਸੀ ਲਾਈਨ ਜਿਹੜੀ ਆ, ਜਿਹੜੀ ਇਹ ਸਪੈਸੀਫਿਕਲੀ ਉਸ ਸਿਚੁਏਸ਼ਨ ਦੇ ਲਈ ਹੈ ਜਿੱਥੇ ਇਮੀਡੀਏਟ ਅਟੈਂਸ਼ਨ ਚਾਹੀਦੀ ਹੈ, ਜਿੱਥੇ ਉਸੇ ਵੇਲੇ ਕੋਈ ਪੁਲਿਸ, ਫਾਇਰ ਫਾਈਟਰ ਜਾਂ ਪੈਰਾਮੈਡਿਕਸ ਚਾਹੀਦੇ ਆ, ਮਤਲਬ ਕੋਈ ਜੀਵਨ ਕਿਸੇ ਦਾ ਖਤਰੇ 'ਚ ਆ, ਉਸ ਵੇਲੇ ਨੌਂ ਇੱਕ ਇੱਕ ਕਾਲ ਕਰਨ ਦੀ ਲੋੜ ਆ। ਹੁਣ ਲੋਕ ਜਿਹੜੇ ਨੇ ਉਹ ਬੇਲੋੜੀਆਂ ਕਾਲਾਂ ਕਰ ਰਹੇ ਨੇ ਤੇ ਜਿਨ੍ਹਾਂ ਦੇ ਵਿੱਚੋਂ ਵੀ ਜਿਨ੍ਹਾਂ ਦੀ ਜ਼ਰੂਰਤ ਨਹੀਂ ਆ, ਪਰ ਉਹ ਨੁਕਸਾਨ ਜ਼ਰੂਰ ਕਰ ਰਹੀਆਂ। ਉਹਨਾਂ ਨੇ ਕੁਝ ਕਾਰਨ ਦਿੱਤੇ ਆ ਕਿ ਜਿਹਦੇ ਕਰਕੇ ਲੋਕ ਕਈ ਵਾਰੀ ਫੋਨ ਕਰਦੇ ਆ। ਉਹਨਾਂ ਦੇ ਵਿੱਚੋਂ ਇੱਕ ਇਹ ਦੱਸਦੇ ਆ ਕਿ ਕੋਈ ਬੰਦਾ ਨਾਨ ਐਮਰਜੈਂਸੀ ਕੰਟੈਕਟ ਨੰਬਰ ਹੀ ਜਾਣਨਾ ਚਾਹੁੰਦਾ। ਹੁਣ ਇਹ ਪਤਾ ਹੈ ਵੀ ਮੰਨ ਲਓ ਕੋਈ ਘਟਨਾ ਵਾਪਰ ਗਈ ਜਿੱਥੇ ਨਾਨ ਐਮਰਜੈਂਸੀ ਤੁਸੀਂ ਕਾਲ ਕਰਨੀ ਹੈ, ਤੇ ਉਹ ਨੰਬਰ ਪਤਾ ਕਰਨ ਲਈ ਲੋਕ ਨੌਂ ਇੱਕ ਇੱਕ ਕਾਲ ਕਰੀ ਜਾਂਦੇ ਆ। ਜਾਂ ਕਿਸੇ ਨੂੰ ਮਤਲਬ ਹਿੱਲਣ 'ਚ ਦਿੱਕਤ ਆ ਰਹੀ, ਉਹ ਕਹਿੰਦਾ ਮੈਨੂੰ ਮੂਵ ਕਰ ਜੋ ਆ ਕੇ। ਜਾਂ ਤੁਹਾਨੂੰ ਇਹ ਨਹੀਂ ਪਤਾ ਲੱਗਦਾ ਕਿ ਬੱਸ ਦਾ ਸਕੈਜੂਅਲ ਕੀ ਹੈ, ਜਾਂ ਤੁਹਾਡੀ ਬੱਸ ਮਿਸ ਹੋ ਗਈ ਹੈ ਕਿ ਨਹੀਂ, ਜਾਂ ਤੁਹਾਡਾ ਰੂਮਮੇਟ ਜਿਹੜਾ ਆ ਉਹ ਤੁਹਾਡੇ ਬੈੱਡ ਦੇ ਉੱਤੇ ਬੈਠ ਗਿਆ, ਤੁਸੀਂ ਤਾਂ ਫੋਨ ਕਰ ਦਿੰਦੇ ਆ। ਜਾਂ ਤੁਹਾਡਾ ਜਿਹੜਾ ਰੂਮਮੇਟ ਆ ਉਹਨੇ ਮਤਲਬ ਖਾਣਾ ਬਣਾਉਣ ਲੱਗੇ ਨੇ ਸਾੜ ਦਿੱਤਾ, ਤੁਸੀਂ ਤਾਂ ਫੋਨ ਕਰ ਦਿੰਦੇ ਆ। ਜਿਹੜਾ ਫਾਸਟ ਫੂਡ ਆਰਡਰ ਆ ਉਹ ਮੰਨ ਲਓ ਚੇਂਜ ਹੋ ਗਿਆ, ਤੁਸੀਂ ਆਨਲਾਈਨ ਤੁਸੀਂ ਮੰਨ ਲਓ ਫਾਸਟ ਫੂਡ ਆਰਡਰ ਜੋ ਆਰਡਰ ਕੀਤਾ ਸੀ ਉਹ ਨਹੀਂ ਆਇਆ, ਕੁਛ ਹੋਰ ਆ ਗਿਆ, ਲੋਕ ਨਾਈਨ ਵਨ ਵਨ ਕਾਲ ਕਰ ਦਿੰਦੇ ਆ। ਏਅਰਪੋਰਟਸ ਜਦੋਂ ਡਿੱਗ ਜਾਂਦੇ ਆ ਬੁਸ਼ਸ ਦੇ ਵਿੱਚ ਜਾਂ ਕਿਤੇ ਹੋਰ, ਤੇ ਉਹਨਾਂ ਨੂੰ ਰਿਟਰੀਵ ਕਰਨ ਲਈ ਲੋਕ ਕਾਲ ਕਰ ਦਿੰਦੇ ਆ। ਜਿਹੜੇ ਵੱਡੇ ਟਰੱਕ ਆ ਤੁਹਾਡੇ ਹਾਊਸ ਦੇ ਨੇੜੇ ਜਾਂ ਕੋਈ ਇੱਦਾਂ ਦੀ ਆਵਾਜ਼ ਆ ਰਹੀ ਆ, ਤੁਸੀਂ ਉਹਦੇ ਲਈ ਨਾਈਨ ਵਨ ਵਨ ਫੋਨ ਕਰ ਦਿੰਦੇ ਆ। ਬੱਚੇ ਖੇਡ ਰਹੇ ਆ ਜਿਹੜੇ ਕਲਡੀ ਸੈਕ ਦੇ ਵਿੱਚ ਤੇ ਰੌਲਾ ਪਾ ਰਹੇ ਆ, ਲੋਕ ਉਹਦੇ ਲਈ ਐਮਰਜੈਂਸੀ ਕਾਲ ਕਰ ਦਿੰਦੇ ਆ। ਜਾਂ ਜਿਹੜਾ ਬੰਦਾ ਕੋਈ ਨਾਨ ਐਮਰਜੈਂਸੀ ਲਾਈਨ ਦੇ ਉੱਤੇ ਵੇਟ ਹੀ ਨਹੀਂ ਕਰਨਾ ਚਾਹੁੰਦਾ। ਪਤਾ ਹੈਗਾ ਉਹਨੂੰ ਵੀ ਇਹ ਨਾਨ ਐਮਰਜੈਂਸੀ ਹੈ, ਪਰ ਉੱਥੇ ਵੇਟ ਹੀ ਨਹੀਂ ਕਰਨਾ ਚਾਹੁੰਦਾ, ਕਹਿੰਦਾ ਮੈਂ ਕਿਉਂ ਵੇਟ ਕਰਾਂ, ਮੈਂ ਸਿੱਧਾ ਇੱਧਰਲੇ ਪਾਸੇ ਕਾਲ ਕਰ ਲੈਂਦਾ। ਸੋ ਇਹ ਜਿਹੜਾ ਹੈਗਾ ਕਾਫੀ ਜ਼ਿਆਦਾ ਟੇਢੀ ਸਿਚੁਏਸ਼ਨ ਆ, ਇਹਦੇ ਵਿੱਚ ਰਿਸੋਰਸਸ ਬਹੁਤ ਲੱਗਦੇ ਆ। ਨੌਂ ਇੱਕ ਇੱਕ ਨੂੰ ਕਾਲ ਨਾ ਕੀਤੀ ਜਾਵੇ ਜਿੰਨਾ ਚਿਰ ਲੋੜ ਨਹੀਂ ਹੈ। ਹੁਣ ਕਈ ਥਾਵਾਂ ਦੇ ਉੱਤੇ ਇਹਨੂੰ ਅਪਗ੍ਰੇਡ ਕੀਤਾ ਜਾ ਰਿਹਾ, ਜਿੱਦਾਂ ਅੰਟੈਰੀਓ ਦੇ ਵਿੱਚ ਆ, ਉੱਥੇ ਕੀ ਕਰ ਰਹੇ ਆ ਉਹ ਕਿ ਐਮਰਜੈਂਸੀ ਰਿਸਪੌਂਸਸ ਜਿਹੜੇ ਨੇ, ਜਿਹੜੀਆਂ ਕਾਲਸ ਨੇ, ਉਹਨੂੰ ਦੇਖ ਰਹੇ ਆ ਕਿਸੇ ਤਰੀਕੇ ਦੇ ਨਾਲ, ਤੇ ਜਿਹੜਾ ਨਵਾਂ ਸਿਸਟਮ ਆ ਇਹਨੂੰ ਨੈਕਸਟ ਜਨਰੇਸ਼ਨ ਨੌਂ ਇੱਕ ਇੱਕ ਕਿਹਾ ਜਾ ਰਿਹਾ। ਇਹ ਪਹਿਲਾਂ ਕਈ ਦਹਾਕੇ ਪੁਰਾਣੇ ਸਿਸਟਮ ਨੂੰ ਰਿਪਲੇਸ ਕਰ ਦਊਗਾ। ਜਿਹੜੇ ਟੈਕਨੋਲੋਜੀ ਆ ਉੱਥੇ ਐਮਰਜੈਂਸੀ ਕਮਿਊਨੀਕੇਸ਼ਨ ਸੈਂਟਰਸ ਦੇ ਵਿੱਚ, ਉਹਨੂੰ ਡਿਜੀਟਲ ਨੈਟਵਰਕ ਨਾਲ ਰਿਪਲੇਸ ਕਰ ਦਊਗਾ, ਜਿਹਦੇ ਨਾਲ ਹੋਊਗਾ ਇਹ ਕਿ ਜਿਹੜਾ ਡਿਸਪੈਚਰ ਆ ਉਹਨੂੰ ਅਰਜੈਂਟ ਕਾਲਸ ਜਲਦੀ ਮਿਲਣਗੀਆਂ ਤੇ ਤੇ ਦੂਜਾ ਉਹਨੂੰ ਟੈਕਸਟ ਵੀ ਮਿਲ ਸਕਦੇ ਆ, ਫੋਟੋ ਵੀ ਮਿਲ ਸਕਦੀ ਆ ਤੇ ਵੀਡੀਓ ਵੀ ਮਿਲ ਸਕਦੀ ਆ ਕਾਲਰਸ ਕੋਲੋਂ ਫਿਊਚਰ ਦੇ ਵਿੱਚ ਨੌਂ ਇੱਕ ਇੱਕ ਤੋਂ। ਸੋ ਇਸ ਪਾਸੇ ਨੂੰ ਵੀ ਯਤਨ ਕੀਤੇ ਜਾ ਰਹੇ ਵੀ ਇਹਨੂੰ ਕਿਸੇ ਨਾ ਕਿਸੇ ਤਰ੍ਹਾਂ ਆ ਜਿਹੜਾ ਕੀਤਾ ਜਾਵੇ, ਮਾਡਰਨਾਈਜ਼ ਕੀਤਾ ਜਾਵੇ, ਕਿ ਉਹੀ ਪੁਰਾਣਾ ਸਿਸਟਮ ਚੱਲੀ ਜਾਂਦਾ, ਇਹ ਨਵਾਂ ਸਿਸਟਮ ਹੋਵੇ ਜਿਹਦੇ ਨਾਲ ਆਪਣੇ ਆਪ ਤੁਹਾਡੀਆਂ ਕਾਲ ਪ੍ਰਾਇਓਰਟਾਈਜ਼ ਹੋ ਜਾਣ ਜਾਂ ਜਿਹਨੂੰ ਜਿੱਥੇ ਲੋੜ ਆ ਉੱਥੇ ਜ਼ਿਆਦਾ ਕੰਮ ਹੋ ਜਾਵੇ। ਸੋ ਇਹਨੂੰ ਮਾਡਰਨਾਈਜ਼ ਵੀ ਕੀਤਾ ਜਾ ਰਿਹਾ, ਪਰ ਲੋਕਾਂ ਨੂੰ ਬੇਨਤੀ ਇਹ ਹੈ ਵੀ ਜਿੰਨਾ ਚਿਰ ਲੋੜ ਨਹੀਂ ਹੈ ਓਨਾ ਚਿਰ ਨੌਂ ਇੱਕ ਇੱਕ ਕਾਲ ਨਾ ਕੀਤੀ ਜਾਵੇ। ਇਲੈਕਸ਼ਨ ਕੈਨੇਡਾ ਕੀ ਕਰ ਰਿਹਾ ਕਿ ਇਹ ਅਸਲ ਦੇ ਵਿੱਚ ਕੁਝ ਚੇਂਜਸ ਕਰਨਾ ਚਾਹੁੰਦਾ ਆ ਤਾਂ ਕਿ ਜਿਹੜੇ ਰਾਜਨੀਤਿਕ ਜਿਹੜੇ ਨਾਮਕਰਨ ਜਾਂ ਨੋਮੀਨੇਸ਼ਨਸ ਹੁੰਦੀਆਂ ਆ, ਉਹ ਪ੍ਰੋਸੈਸ ਨੂੰ ਕਿਸੇ ਵੀ ਬਾਹਰੀ ਦਖਲਅੰਦਾਜ਼ੀ ਤੋਂ ਬਚਾਇਆ ਜਾ ਸਕੇ ਤੇ ਜਿਹੜੇ ਕੈਨੇਡਾ ਦੇ ਸਿਟੀਜ਼ਨ ਨਹੀਂ ਆ ਉਹ ਕਿਸੇ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਵੀ ਆਪਣੇ ਮਨਪਸੰਦ ਉਮੀਦਵਾਰ ਦੀ ਮਦਦ ਨਾ ਕਰ ਸਕਣ, ਖਾਸ ਕਰ ਨੋਮੀਨੇਸ਼ਨ ਦੇ ਵਿੱਚ। ਜਿਹੜੀਆਂ ਪਾਰਟੀਆਂ ਆਪਣੇ ਹੈਗੀਆਂ ਉਹਨਾਂ ਨੂੰ ਮਤਲਬ ਆਪਣੇ ਰੂਲ ਕੰਟੈਸਟ ਦੇ ਜਾਂ ਸਾਰਾ ਕੁਝ ਦੱਸਣਾ ਪਵੇ। ਹੁੰਦਾ ਕੀ ਹੈ ਨੋਮੀਨੇਸ਼ਨ ਦਾ ਮਤਲਬ ਕੀ ਆ? ਜਿਸ ਤਰੀਕੇ ਦੇ ਨਾਲ ਇੱਥੇ ਪ੍ਰੋਸੈਸ ਆ ਕਿ ਮੰਨ ਲਓ ਇੱਕ ਪਾਰਟੀ ਨੇ ਆਪਣੇ ਉਮੀਦਵਾਰ ਬਣਾਉਣੇ ਆ, ਉਮੀਦਵਾਰ ਐਲਾਨਣਾ ਕਿਸੇ ਇੱਕ ਹਲਕੇ ਤੋਂ, ਉੱਥੇ ਉਮੀਦਵਾਰ ਪੰਜ ਜਣੇ ਬਣਨਾ ਚਾਹੁੰਦੇ, ਉਹ ਕੀ ਕਰਦੇ, ਨੋਮੀਨੇਸ਼ਨ ਕਰਾ ਦਿੰਦੇ ਵੀ ਤੁਸੀਂ ਪੰਜੋਂ ਜਣੇ ਆਪਸ 'ਚ ਵੋਟਾਂ ਪਾ ਕੇ ਦੇਖ ਲਓ ਜਾਂ ਦੋ ਜਣੇ ਆਪਸ 'ਚ ਵੋਟਾਂ ਪਾ ਕੇ ਦੇਖ ਲਓ, ਜਿਹਦੀਆਂ ਵੱਧ ਵੋਟਾਂ ਉਹਨੂੰ ਅਸੀਂ ਆਪਣਾ ਉਮੀਦਵਾਰ ਬਣਾ ਲਾਂਗੇ। ਇਹ ਰੌਲਾ ਉੱਥੇ ਜ਼ਿਆਦਾ ਉੱਥੇ ਹੁੰਦਾ ਜਿੱਥੇ ਸੀਟ ਸਿਕਿਉਰ ਹੋਵੇ। ਮੰਨ ਲਓ ਇੱਕ ਸੀਟ ਕਿਸੇ ਪਾਰਟੀ ਦੀ ਪੱਕੀ ਆ, ਇਹ ਪਤਾ ਹੈ ਵੀ ਇਹ ਸੀਟ ਇੱਥੋਂ ਇਹਨਾਂ ਨੇ ਜਿੱਤਣੀ ਜਿੱਤਣੀ, ਇਹਨਾਂ ਦੀ ਲੰਬੇ ਪਿਛਲੇ ਵੀਹਾਂ ਤੀਹਾਂ ਚਾਲੀਆਂ ਸਾਲਾਂ ਤੋਂ ਸੀਟ ਜਿੱਤਦੇ ਆਉਂਦੇ ਆ, ਜਿਹੜਾ ਬੰਦਾ ਵੀ ਇਸ ਸੀਟ ਦੇ ਉੱਤੇ ਖੜਾ ਹੋ ਗਿਆ ਇਹਨੇ ਜਿੱਤ ਜਾਣਾ। ਹੁਣ ਉੱਥੇ ਖੜੇ ਹੋਣ, ਜੇ ਤਾਂ ਕੋਈ ਪੁਰਾਣਾ ਚੱਲਿਆ ਆਉਂਦਾ ਬੰਦਾ, ਉਹ ਤਾਂ ਕੁਦਰਤੀ ਆ ਉਹਨੂੰ ਮਿਲੀ ਜਾਂਦੀ ਆ, ਹੁਣ ਉਹ ਰਿਟਾਇਰ ਹੋ ਗਿਆ ਜਾਂ ਛੱਡ ਗਿਆ ਜਾਂ ਕੋਈ ਹੋਰ ਗੱਲਬਾਤ ਹੋ ਗਈ, ਉੱਥੇ ਨਵੇਂ ਬੰਦੇ ਨੇ ਆਉਣਾ। ਨਵੇਂ ਬੰਦੇ ਦੇ ਆਉਣ ਦਾ ਪ੍ਰੋਸੈਸ ਕੀ ਆ ਵੀ ਉੱਥੇ ਦੋ ਬੰਦੇ ਚਾਹੁੰਦੇ ਆ ਕਿ ਸਾਨੂੰ ਖੜਾ ਕੀਤਾ ਜਾਵੇ ਜੀ, ਮੈਨੂੰ ਸੀਟ ਦਿੱਤੀ ਜਾਵੇ ਇਸ ਰਾਈਡਿੰਗ ਤੋਂ।
ਪਾਰਟੀ ਕੀ ਕਰਦੀ ਹੈ? ਕਹਿੰਦੀ ਨੋਮੀਨੇਸ਼ਨ ਲੜ ਲਓ। ਨੋਮੀਨੇਸ਼ਨ ਲੜ ਲਓ ਮਤਲਬ ਤੁਸੀਂ ਵੋਟਾਂ ਪਾ ਲਓ ਪਾਰਟੀ ਦੀਆਂ ਤੇ ਜਿਹੜੀ ਤੁਹਾਨੂੰ ਵੱਧ ਵੋਟਾਂ ਪੈ ਗਈਆਂ, ਤੁਹਾਨੂੰ ਇਹ ਬਣਾ ਦਾਂਗੇ। ਹੁਣ ਉੱਥੇ ਕੀ ਹੁੰਦਾ, ਸੀਟ ਸਿਕਿਉਰ ਆ, ਇਹ ਪੱਕੀ ਗੱਲ ਪਤਾ ਵੀ ਜਿਹੜਾ ਬੰਦਾ ਨੋਮੀਨੇਸ਼ਨ ਜਿੱਤ ਗਿਆ, ਉਸ ਬੰਦੇ ਨੇ ਇੱਥੋਂ ਮੈਂਬਰ ਪਾਰਲੀਮੈਂਟ ਜਾਂ ਐਮਐਲਏ ਬਣ ਜਾਣਾ। ਹੁਣ ਉੱਥੇ ਕੀ ਹੁੰਦਾ ਕਿ ਜਿਹੜੀ ਫੋਰਨ ਇੰਟਰਫੀਰੈਂਸ ਆ ਜਾਂ ਕੋਈ ਇਦਾਂ ਦਾ ਬੰਦਾ ਜਿਹੜਾ ਚਾਹੁੰਦਾ ਵੀ ਮੈਂ ਆਪਣਾ ਬੰਦਾ ਇੱਥੇ ਜਿਤਾਵਾਂ, ਉਹ ਵੋਟਾਂ ਬਣਾ ਕੇ ਕਿਸੇ ਵੀ ਤਰੀਕੇ ਦੇ ਨਾਲ ਉੱਥੇ ਮਦਦ ਕਰ ਸਕਦਾ। ਮਤਲਬ ਇਹਦੇ ਲਈ ਕਿਹੜਾ ਕੋਈ ਲਿਖ ਕੇ ਦੇਣਾ ਤੁਸੀਂ? ਮੰਨ ਲਓ ਮੈਂ ਅੱਜ ਇੱਕ ਲਿਬਰਲ ਪਾਰਟੀ ਨਾਲ ਸੰਬੰਧ ਰੱਖਦਾ ਤੇ ਹੋ ਸਕਦਾ ਮੈਂ ਕੰਜ਼ਰਵੇਟਿਵ ਪਾਰਟੀ ਦੀ ਵੋਟ ਬਣਾ ਲਾਂ, ਉਹਨਾਂ ਦਾ ਬਣ ਜਾ ਮੈਂਬਰ ਤੇ ਮੈਂ ਉੱਥੇ ਵੋਟਾਂ ਦੇ ਵਿੱਚ ਉਹਨਾਂ ਨੂੰ ਨੋਮੀਨੇਸ਼ਨ ਦੇ ਵਿੱਚ ਉਹਨਾਂ ਦੇ ਵੱਲ ਦਾ ਹੋ ਕੇ ਵੋਟਾਂ ਪਾ ਜਾ। ਵੀ ਕੋਈ ਬੰਦਾ ਕਿਸੇ ਤਰੀਕੇ ਦੇ ਨਾਲ ਉਹਦੀ ਮਦਦ ਕਰ ਸਕਦਾ ਉੱਥੇ, ਸੌਖਾ ਆ, ਕਿਉਂਕਿ ਕਿਹੜਾ ਇਲੈਕਸ਼ਨ ਆ, ਵੀ ਇਲੈਕਸ਼ਨ ਥੋੜ੍ਹਾ ਅਫੀਸ਼ੀਅਲੀ, ਉਹ ਤਾਂ ਪਾਰਟੀ ਦੇ ਵਿਦਨ ਇਲੈਕਸ਼ਨ ਆ। ਉੱਥੇ ਉਹ ਬੰਦਾ ਜਿਹੜਾ ਹੈ ਕੁਛ ਨਾ ਕੁਛ ਮਤਲਬ ਫੇਰ ਬਦਲ ਕਰ ਸਕਦਾ ਤੇ ਉਹਦੇ ਨਾਲ ਫਰਕ ਬਹੁਤ ਵੱਡਾ ਪੈ ਜਾਊਗਾ। ਤੇ ਜੇ ਉਹਦਾ ਉਮੀਦਵਾਰ ਜਿੱਤ ਗਿਆ, ਜਿਹਨੂੰ ਕੋਈ ਦੂਜੇ ਦੇਸ਼ ਵਾਲਾ ਜਿਤਾਉਣਾ ਚਾਹੁੰਦਾ ਜਾਂ ਕੋਈ ਉਹ ਨਾਨ ਸਿਟੀਜ਼ਨ ਬੰਦਾ ਜਿਹੜਾ ਜਿਤਾਉਣਾ ਚਾਹੁੰਦਾ ਕਿਸੇ ਵੀ ਆਪਣੇ ਹਿੱਤ ਦੇ ਲਈ, ਉਹ ਉਹਨੂੰ ਨੋਮੀਨੇਸ਼ਨ ਜਿਤਾ ਦੂਗਾ। ਨੋਮੀਨੇਸ਼ਨ ਜਿੱਤਣ ਦਾ ਮਤਲਬ ਆ ਸਿੱਧਾ ਉਮੀਦਵਾਰ ਜਿੱਤ ਗਿਆ ਤੇ ਫੇਰ ਇੱਕ ਤਰੀਕੇ ਦੇ ਨਾਲ ਇਹ ਜਿਹੜੇ ਸੂਤਰ ਨੇ ਉਹ ਬਾਹਰਲੇ ਦੇਸ਼ਾਂ ਦੇ ਨਾਲ ਜਾ ਜੁੜਦੇ ਨੇ। ਇਲੈਕਸ਼ਨ ਕੈਨੇਡਾ ਇਸ ਵੇਲੇ ਯਤਨ ਕਰ ਰਿਹਾ ਵੀ ਕੁਛ ਨਾ ਕੁਛ ਇਹੋ ਜਿਹਾ ਕੀਤਾ ਜਾਵੇ ਕਿ ਉੱਥੇ ਪਾਰਟੀਆਂ ਨੂੰ ਫੇਅਰ ਕੀਤਾ ਜਾਵੇ, ਕਿ ਉਹ ਜ਼ਿਆਦਾ ਜਿਹੜੇ ਆਪਣੇ ਇਸ ਮਾਮਲੇ ਦੇ ਵਿੱਚ ਦੱਸਣ ਸਾਨੂੰ ਕਿ ਆਹ ਪ੍ਰੋਸੈਸ ਹੈ, ਤਾਂ ਕਿ ਕਿਸੇ ਨਾਲ ਵੀ ਧੋਖਾ ਨਾ ਹੋ ਸਕੇ। ਅਗਲੀ ਗੱਲ ਮੈਂ ਦੋਸਤੋ ਡਾਕਟਰਾਂ ਦੀ ਆ। ਪ੍ਰੋਵਿੰਸ ਦੇ ਵਿੱਚ, ਬੀਸੀ ਦੇ ਵਿੱਚ ਹੈਲਥ ਅਥਾਰਟੀਜ਼ ਜਿਹੜੀਆਂ ਇਸ ਵੇਲੇ ਉਹ ਡਾਕਟਰਾਂ ਨੂੰ, ਜਿਹੜੀ ਡਾਕਟਰਾਂ ਬਾਰੇ ਗੱਲਬਾਤ ਕਰ ਰਹੀਆਂ ਆ, ਉਹਨਾਂ ਨੂੰ ਬਹੁਤ ਵੱਡੇ ਵੱਡੇ ਇਨਸੈਂਟਿਵ ਦੇ ਰਹੀਆਂ ਆ ਤਾਂ ਕਿ ਉਹ ਜਿਹੜੀਆਂ ਐਕਸਟਰਾ ਸ਼ਿਫਟਸ ਕੁਛ ਪਿਕ ਕਰ ਲੈਣ। ਪਰ ਐਮਰਜੈਂਸੀ ਡਿਪਾਰਟਮੈਂਟਸ ਜਿਹੜੇ ਨੇ ਉਹਨਾਂ ਦੇ ਉੱਤੇ ਰਿਸਕ ਬਹੁਤ ਜ਼ਿਆਦਾ ਆ, ਜ਼ਿਆਦਾ ਕਲੋਜ਼ ਹੋ ਰਹੇ ਨੇ। ਸੋ ਇਹ ਆਮ ਹੀ ਹੋ ਗਿਆ ਕਿ ਰੂਰਲ ਤੇ ਰਿਮੋਟ ਕਮਿਊਨਿਟੀਜ਼ ਦੇ ਵਿੱਚ ਜਿਹੜੇ ਲੋਅਰ ਮੇਨਲੈਂਡ ਦੇ ਵਿੱਚ ਹਸਪੀਟਲਸ ਨੇ, ਉਹਨਾਂ ਦੇ ਵਿੱਚ ਡਿਵਰਜਨ ਹੋ ਸਕਦੀ ਹੈ। ਹਸਪੀਟਲ ਕਲੋਜ਼ ਜਿਹੜੇ ਨੇ, ਐਮਰਜੈਂਸੀ ਜਿਹੜੇ ਉਹਨਾਂ ਦੇ ਡਿਪਾਰਟਮੈਂਟ ਨੇ ਉਹਨਾਂ ਨੂੰ ਕਲੋਜ਼ ਕਰ ਰਹੇ ਆ ਤੇ ਪੇਸ਼ੈਂਟਸ ਨੂੰ ਦੂਜੇ ਸੈਂਟਰ ਦੇ ਵਿੱਚ ਸੈਂਟਰ ਦੇ ਵਿੱਚ ਭੇਜ ਰਹੇ ਭੇਜ ਰਹੇ ਆ। ਹੁਣ ਆਈਲੈਂਡ ਹੈਲਥ ਨੇ ਇੱਕ ਈਮੇਲ ਭੇਜੀ ਹੈ ਜਿਹਦਾ ਟਾਈਟਲ ਹੈਗਾ ਕ੍ਰਿਟੀਕਲ, ਤੇ ਇਹ ਕਿਹਾ ਗਿਆ ਫਿਜ਼ੀਸ਼ੀਅਨ ਨੂੰ ਕਿ ਤੁਸੀਂ West Coast General Hospital Port Alberni ਦੇ ਵਿੱਚ ਕੰਮ ਕਰੋ ਫਰਾਈਡੇ ਦੀ ਨਾਈਟ ਨੂੰ। ਕਿ ਉਹਦੇ 'ਚ ਇਹ ਵੀ ਲਿਖਿਆ ਗਿਆ ਕਿ ਜੇ ਇਹ ਸ਼ਿਫਟ ਅਨਫਿਲਡ ਛੱਡੀ ਗਈ, ਸਾਰੇ ਜਿਹੜੇ ਐਮਰਜੈਂਸੀ ਪੇਸ਼ੈਂਟਸ ਨੇ ਉਹਨਾਂ ਨੂੰ ਨਨਾਇਮੋ ਰੀਜਨਲ ਜਨਰਲ ਹਸਪੀਟਲ ਦੇ ਵਿੱਚ ਡਾਇਵਰਟ ਕੀਤਾ ਜਾਊਗਾ। ਸੋ ਇਹ ਜਦੋਂ ਦਾ ਫਾਈਲ ਕੀਤਾ ਗਿਆ, ਜਿਹੜੀਆਂ ਹੈਲਥ ਅਥਾਰਟੀਜ਼ ਨੇ ਉਹ ਜਿਹੜੀਆਂ ਗਰੰਟਡ ਪੇਮੈਂਟ ਬੱਤੀ ਸੌ ਡਾਲਰ ਦਸ ਘੰਟਿਆਂ ਦੀ ਸ਼ਿਫਟ ਲਈ ਦੇਣ ਲਈ ਤਿਆਰ ਨੇ, ਪਲੱਸ ਇੱਕ ਰੂਮ ਤੇ ਇੱਕ ਜਿਹੜਾ ਆਪਣੇ ਸਪੋਰਟ ਲੇਕ ਲੈਂਡਿੰਗ ਰਿਜ਼ੋਰਟ ਤੇ ਲੌਜ, ਮੀਲ ਅਲਾਉਂਸਸ ਤੇ ਕਈ ਜਿਹੜੇ ਸੈਂਕੜੇ ਡਾਲਰ ਨੇ ਡਾਕਟਰ ਦੇ ਟਰੈਵਲ ਤੇ ਟਾਈਮ ਦੇ ਲਈ, ਤੇ ਜਿਹੜੀ ਉਹਦੀ ਸਾਰੇ ਦੀ ਕੋਸਟ ਆ ਰੀਇੰਬਰਸ ਕੀਤੀ ਜਾਊਗੀ। ਇਹ ਆਫਰ ਕਰ ਰਿਹਾ ਆ ਕੰਪਨਸੇਸ਼ਨ ਉਹਨਾਂ ਡਾਕਟਰਸ ਨੂੰ ਕਿ ਤੁਸੀਂ West Coast General Hospital Port Alberni ਦੇ ਵਿੱਚ ਜਿਹੜੀ ਆਪਣੀ ਸ਼ਿਫਟ ਆ ਉਹ ਪਿਕ ਕਰ ਲਓ। ਹੁਣ ਜਿਹੜੇ ਨਦਰਨ ਹੈਲਥ ਨੇ ਉਹ ਪਹਿਲਾਂ ਹੀ ਦੇਖ ਰਿਹਾ ਕਿ ਡਿਸਟਰਪਸ਼ਨ ਉੱਥੇ ਹੋ ਰਹੀ ਹੈ, ਬਹੁਤ ਸਾਰੇ ਐਮਰਜੈਂਸੀ ਡਿਪਾਰਟਮੈਂਟਸ ਦੇ ਵਿੱਚ ਸ਼ਾਰਟੇਜ ਆ। ਹੈਲਥ ਅਥਾਰਟੀ ਜਿਹੜੀ ਆ ਉਹਨਾਂ ਨੇ ਪੋਸਟ ਕੀਤਾ ਆਪਣੇ ਫੇਸਬੁੱਕ ਦੇ ਉੱਤੇ ਜਿਹੜੇ ਇਹਦੇ ਬਾਰੇ। ਸੋ ਹੁਣ ਇਹ ਸਮਝ ਨਹੀਂ ਆਉਂਦੀ ਕਿ ਇਹਦੇ ਨਾਲ ਹੱਲ ਨਿਕਲ ਸਕਦਾ ਜਾਂ ਨਹੀਂ। ਡਾਕਟਰ ਓਨੇ ਕੁ ਨੇ, ਕੁਛ ਲੋਕ ਤੇ ਕਹਿ ਰਹੇ ਵੀ ਇੱਥੋਂ ਦੇ ਰਿਸੋਰਸਸ ਚੰਗੀ ਤਰ੍ਹਾਂ ਯੂਜ਼ ਨਹੀਂ ਕੀਤੇ ਜਾ ਰਹੇ, ਡਾਕਟਰਾਂ ਨੂੰ ਸਰਜਰੀਆਂ ਕਰਨ ਦੇ ਲਈ ਓਨਾ ਅਲਾਓ ਨਹੀਂ ਕੀਤਾ ਜਾ ਰਿਹਾ। ਜੇ ਕੋਈ ਦਸ ਸਰਜਰੀਆਂ ਕਰ ਸਕਦਾ, ਉਹ ਹਫ਼ਤੇ 'ਚ ਸਿਰਫ ਦੋ ਸਰਜਰੀਆਂ ਹੀ ਕਰਵਾਉਂਦੇ ਆ। ਤੇ ਦੂਜੇ ਪਾਸੇ ਹੁਣ ਐਮਰਜੈਂਸੀ ਡਿਪਾਰਟਮੈਂਟ ਬੰਦ ਹੋ ਰਹੇ, ਜਿਹੜੇ ਆਫਰ ਦਿੱਤੇ ਜਾ ਰਹੇ ਆ, ਹੋ ਸਕਦਾ ਇਹਨਾਂ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਫਾਇਦਾ ਜ਼ਰੂਰ ਹੋਵੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।